ਸਤਿ ਸ੍ਰੀ ਅਕਾਲ ਸੱਜਣੋ। ਇੱਕ ਵਾਰ ਪਿੰਡ ਭੂਰੀਵਾਲ ਵਿੱਚ ਸਧਾਰਨ ਤੇ ਗਰੀਬ ਆਦਮੀ ਰਹਿੰਦਾ ਸੀ, ਜਿਸ ਦਾ ਨਾਮ ਸੀ ਗੁਰਬਖਸ਼ ਸਿੰਘ। ਉਸ ਦੇ ਘਰ ਦੀ ਹਾਲਤ ਬਹੁਤ ਮਾੜੀ ਸੀ। ਇੱਕ ਛੋਟੀ ਕੁਟੀਆ, ਪੁਰਾਣੇ ਕੱਪੜੇ ਅਤੇ ਸਾਦਾ ਖਾਣਾ ਹੀ ਉਸ ਦੀ ਦੌਲਤ ਸੀ। ਪਰ ਗੁਰਬਖਸ਼ ਸਿੰਘ ਦੇ ਦਿਲ ਵਿੱਚ ਇੱਕ ਬੜੀ ਵੱਡੀ ਦੌਲਤ ਸੀ, ਉਹ ਸੀ ਇਮਾਨਦਾਰੀ। ਉਹ ਸਵੇਰੇ ਤੜਕੇ ਉੱਠ ਕੇ ਖੇਤਾਂ ਵਿੱਚ ਮਜ਼ਦੂਰੀ ਕਰਨ ਜਾਂਦਾ, ਦਿਨ ਭਰ ਧੁੱਪ ਵਿੱਚ ਮਿਹਨਤ ਕਰਦਾ ਤੇ ਸ਼ਾਮ ਨੂੰ ਆਪਣੇ ਬੱਚਿਆਂ ਲਈ ਸੁੱਕੀ ਰੋਟੀ ਤੇ ਕੁਝ ਸਬਜ਼ੀਆਂ ਲਿਆਉਂਦਾ। ਉਸ ਦੀ ਪਤਨੀ ਅਕਸਰ ਕਹਿੰਦੀ, "ਗੁਰਬਖਸ਼, ਜੇ ਤੂੰ ਚਲਾਕੀ ਨਾਲ ਪੈਸੇ ਕਮਾ ਲਏਂ ਤਾਂ ਸਾਡੀ ਜ਼ਿੰਦਗੀ ਬਦਲ ਸਕਦੀ ਹੈ।" ਪਰ ਪਰ ਗੁਰਬਖਸ਼ ਹਮੇਸ਼ਾ ਹੱਸ ਕੇ ਕਹਿੰਦਾ, "ਮੈਨੂੰ ਚਲਾਕੀ ਨਹੀਂ ਪਸੰਦ, ਸੱਚਾਈ ਤੇ ਇਮਾਨਦਾਰੀ ਪਿਆਰੀ ਹੈ। ਜੋ ਰੋਜ਼ੀ ਕਿਸਮਤ ਨਾਲ ਆਵੇਗੀ, ਉਸ ਨਾਲ ਖੁਸ਼ ਰਹਾਂਗੇ।" ਇੱਕ ਦਿਨ ਗੁਰਬਖਸ਼ ਸਿੰਘ ਖੇਤਾਂ ਵੱਲ ਜਾ ਰਿਹਾ ਸੀ। ਰਸਤੇ ਵਿੱਚ ਉਸਨੂੰ ਇੱਕ ਚਮਕਦਾਰ ਸੋਨੇ ਦੀ ਚੇਨ ਮਿਲੀ। ਗੁਰਬਖਸ਼ ਨੇ ਚੇਨ ਚੁੱਕੀ ਤੇ ਕੁਝ ਪਲ ਸੋਚਿਆ, "ਜੇ ਇਹ ਮੇਰੇ ਕੋਲ ਰਹੇ ਤਾਂ ਮੈਂ ਆਪਣੇ ਬੱਚਿਆਂ ਲਈ ਕੱਪੜੇ ਖਰੀਦ ਸਕਦਾ ਹਾਂ, ਘਰ ਦੀ ਮੁਰੰਮਤ ਕਰਾ ਸਕਦਾ ਹਾਂ ਤੇ ਪਤਨੀ ਦੇ ਸੁਪਨੇ ਪੂਰੇ ਕਰ ਸਕਦਾ ਹਾਂ। ਪਰ ਤੁਰੰਤ ਹੀ ਉਸਦਾ ਮਨ ਕਹਿਣ ਲੱਗਾ, "ਜੇ ਇਹ ਕਿਸੇ ਹੋਰ ਦੀ ਚੀਜ਼ ਹੈ, ਜੇ ਮੇਰੇ ਬੱਚਿਆਂ ਦੀ ਗੁੰਮ ਹੋ ਜਾਵੇ ਤਾਂ ਮੈਂ ਕਿੰਨਾ ਦੁਖੀ ਹੋਵਾਂਗਾ। ਨਹੀਂ, ਇਹ ਮੈਂ ਨਹੀਂ ਰੱਖਦਾ, ਇਹ ਪਾਪ ਹੈ।" ਗੁਰਬਖਸ਼ ਚੇਨ ਲੈ ਕੇ ਪਿੰਡ ਦੇ ਚੌਧਰੀ ਕੋਲ ਗਿਆ ਅਤੇ ਸਭ ਕੁਝ ਦੱਸਿਆ। ਚੌਧਰੀ ਨੇ ਐਲਾਨ ਕਰਵਾਇਆ ਕਿ ਜਿਸ ਕਿਸੇ ਦੀ ਚੇਨ ਗੁੰਮ ਹੋਈ ਹੈ, ਉਹ ਆ ਕੇ ਪਛਾਣ ਕਰੇ। ਦੋ ਦਿਨਾਂ ਤੱਕ ਕੋਈ ਵੀ ਨਹੀਂ ਆਇਆ, ਪਰ ਤੀਜੇ ਦਿਨ ਇੱਕ ਔਰਤ ਆਪਣੇ ਬੱਚਿਆਂ ਸਮੇਤ ਚੌਧਰੀ ਕੋਲ ਆਈ ਤੇ ਰੋਣ ਲੱਗੀ, "ਚੌਧਰੀ ਜੀ, ਇਹ ਮੇਰੀ ਧੀ ਦੀ ਚੇਨ ਹੈ, ਜੋ ਸਾਡੇ ਵਿਆਹ ਦੀ ਨਿਸ਼ਾਨੀ ਹੈ। ਇਹ ਰਸਤੇ ਵਿੱਚ ਗੁੰਮ ਹੋ ਗਈ ਸੀ।" ਗੁਰਬਖਸ਼ ਨੇ ਬਿਨਾਂ ਕੋਈ ਲਾਲਚ ਕੀਤੇ ਚੇਨ ਉਸ ਦੇ ਹੱਥ ਵਿੱਚ ਰੱਖ ਦਿੱਤੀ। ਉਹ ਔਰਤ ਗੁਰਬਖਸ਼ ਨੂੰ ਇਨਾਮ ਦੇਣਾ ਚਾਹੁੰਦੀ ਸੀ, ਪਰ ਗੁਰਬਖਸ਼ ਹੱਸ ਕੇ ਕਹਿਣ ਲੱਗਾ, "ਮੈਂ ਚੋਰੀ ਕਰਕੇ ਆਪਣੇ ਬੱਚਿਆਂ ਨੂੰ ਕੁਝ ਨਹੀਂ ਦੇ ਸਕਦਾ। ਜੋ ਮੇਰਾ, ਉਹ ਮੇਰੇ ਹੱਕ ਨਾਲ ਆਵੇਗਾ। ਮੈਂ ਤਾਂ ਸਿਰਫ਼ ਆਪਣਾ ਫ਼ਰਜ਼ ਨਿਭਾਉਣਾ ਹੈ।" ਗੁਰਬਖਸ਼ ਦੀ ਗੱਲ ਸੁਣ ਕੇ ਪਿੰਡ ਦੇ ਲੋਕ ਉਸ ਦੀ ਇਮਾਨਦਾਰੀ ਤੋਂ ਬਹੁਤ ਪ੍ਰਭਾਵਿਤ ਹੋਏ। ਚੌਧਰੀ ਨੇ ਸਭ ਦੇ ਸਾਹਮਣੇ ਕਿਹਾ, "ਅਸਲ ਅਮੀਰ ਉਹ ਨਹੀਂ ਜੋ ਸੋਨਾ-ਚਾਂਦੀ ਰੱਖਦਾ ਹੈ, ਅਸਲੀ ਅਮੀਰ ਉਹ ਹੈ ਜੋ ਇਮਾਨਦਾਰੀ ਰੱਖਦਾ ਹੈ।" ਉਸ ਦਿਨ ਤੋਂ ਗੁਰਬਖਸ਼ ਨੂੰ ਪਿੰਡ ਵਿੱਚ ਹੋਰ ਵੀ ਇੱਜ਼ਤ ਮਿਲਣ ਲੱਗ ਗਈ। ਜਦੋਂ ਕਿਸੇ ਨੂੰ ਸੱਚੇ ਇਨਸਾਨ ਦੀ ਮਿਸਾਲ ਦੇਣੀ ਹੁੰਦੀ ਤਾਂ ਉਹ ਕਹਿੰਦੇ, "ਗੁਰਬਖਸ਼ ਵਰਗਾ ਇਮਾਨਦਾਰ ਹੋਣਾ ਚਾਹੀਦਾ ਹੈ।"